ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਜੀਮੀਦਾਰ ਭਰਾ, ਇਹਦੇ ਕੋਲ ਮੱਝ ਆ ਜੀ, ਹਫਤੇ ਦੀ ਕੱਚੀ ਆ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਆਈਡੀ ਚੱਲ ਰਹੀ ਹੈ ਜੀ ਗੁਰਜੀਤ ਰਾਏ, ਉਹਨੂੰ ਵੀ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਬਾਕੀ ਤੁਹਾਨੂੰ ਪਤਾ ਹੀ ਹੈ ਜੀਤਾ ਫਾਰਮ ਟੀਵੀ ਬਰਨਾਲਾ। ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਸਿਮਰਜੀਤ ਬਾਈ।
ਪਿੰਡ?
ਬਖ਼ਤਗੜ੍ਹ ਬਾਈ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ, ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਮੱਝ ਬਾਈ ਅਜੇ ਹਫਤਾ 10 ਦਿਨ ਲੈ ਜੂ।
ਠੀਕ ਹੈ ਜੀ।
ਤੇ ਉਹ ਪਿਛਲੀ ਵਾਰ ਅਸੀਂ ਲਿਆਂਦੀ ਸੀ, ਪਿਛਲੀ ਸੂਏ ਇਹਨੇ ਦਿੱਤਾ ਸੀ 13 ਕੁ ਲੀਟਰ ਦੁੱਧ ਆਪਣੇ ਕੋਲੇ।
ਠੀਕ ਹੈ ਜੀ।
ਤੇ ਐਤਕੀਂ ਉਹ ਤੋਂ ਵੱਧ ਹੀ ਦੇਣ ਦੀ ਝਾਕਦੀ ਆ।
ਠੀਕ ਹੈ ਜੀ। ਕਿੰਨਵੇਂ ਸੂਏ ਸੂ ਵੀਰੇ ਐਤਕੀਂ ਇਹ?
ਇਹ ਤੀਜੇ ਸੂਏ ਸੂ ਬਾਈ।
ਠੀਕ ਹੈ ਜੀ। ਹਲੇ ਆ ਹਫਤਾ ਦੀ ਕੱਚੀ ਹੈ ਜੀ।
ਹਫਤਾ ਦਾ ਆਰਾਮ ਨਾਲ ਲੈ ਜੂ, ਵੱਧ ਭਾਵੇਂ ਲੈ ਜੂ।
ਠੀਕ ਹੈ। ਲਓ ਭਰਾ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਪਿਛਲੇ ਸੂਏ ਬਾਈ ਕਹਿੰਦਾ 13 ਕੁ ਲੀਟਰ ਦੁੱਧ ਦਿੱਤਾ ਸੀ ਇਹਨੇ। ਤੇ ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ?
ਹਾਂ ਬਾਈ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ। ਠੀਕ ਹੈ ਜੀ। ਲਓ ਤੋਰ ਦੋ ਭਰਾ ਮਾੜਾ ਜਿਹਾ ਇਹਨੂੰ। ਆਹ ਲਓ ਜੀ, ਦੇਖ ਸਕਦੇ ਹੋ ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੀ ਦਾ ਵਧੀਆ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ ਭਰਾ। ਮੋੜ ਲਓ ਜੀ, ਮੋੜ ਲਓ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਫੇਸ ਕੁਆਲਿਟੀ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਲੇਵਾ ਲੂਵਾ ਤੁਹਾਡੇ ਸਾਹਮਣੇ ਦੀ ਹੈ। ਠੀਕ ਹੈ ਜੀ। ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਇਹਨੂੰ ਪੈਂਦਾ ਬਰਨਾਲਾ। ਠੀਕ ਹੈ ਜੀ। ਲਓ ਜੀ, ਹੁਣ ਥੋੜਾ ਥੋੜਾ ਲਾਹੁਣ ਜਿਹੀ ਲੱਗੀ ਆ, ਪੁੜੇ ਪਾੜੇ ਤੁਹਾਡੇ ਸਾਹਮਣੇ ਦੇਖ ਹੀ ਰਿਹਾ ਜੀ। ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.